Welcome to our channel Easy Teaching. ਹਾਂਜੀ, ਅੱਜ ਆਪਾਂ ਤੁਹਾਨੂੰ ਕਲੀਦਾਰ ਕੁੜਤੇ ਦੀ ਕਟਿੰਗ ਦੱਸਾਂਗੇ। ਕਲੀਦਾਰ ਕੁੜਤਾ ਮੈਂ ਤੁਹਾਨੂੰ ਦਿਖਾਉਂਦੀ ਹਾਂ ਇਸ ਤਰ੍ਹਾਂ ਦਾ। ਇਹ ਵਾਲਾ ਕੁੜਤਾ ਹੈ ਕਲੀਦਾਰ, ਇਸ ਤਰ੍ਹਾਂ ਕਲੀਆਂ ਪਈਆਂ ਹੁੰਦੀਆਂ ਨੇ ਇਸ ਕੁੜਤੇ 'ਚ, ਠੀਕ ਹੈ। ਇਹ ਚੂੜੀਦਾਰ ਪਜਾਮੇ ਨਾਲ ਪਾਇਆ ਜਾਂਦਾ। ਅਕੈਡਮੀ 'ਚ ਯੂਨੀਫਾਰਮ ਵੀ ਇਹੀ ਹੁੰਦੀ ਹੈ। ਹਾਂਜੀ, ਪਹਿਲਾਂ ਇਸ ਤੋਂ ਸਭ ਤੋਂ ਪਹਿਲਾਂ ਤੁਹਾਨੂੰ ਇਸ ਦੀ ਜੋ ਮੈਜ਼ਰਮੈਂਟ ਹੈ, ਨਾਪ ਦੱਸਦੇ ਹਾਂ। ਕੁੜਤੇ ਦੀ ਲੈਂਥ ਹੈਗੀ ਹੈ, ਲੰਬਾਈ 42 ਤਿਆਰ ਹੈ, ਪਲੱਸ 1 ਇੰਚ ਅਸੀਂ ਨੀਚੇ ਤੇ ਉੱਪਰ ਸੀਨ ਦਾ ਲਵਾਂਗੇ, 43 ਇੰਚ। ਤੀਰਾ ਹੈਗਾ 16 ਤਿਆਰ ਹੈ, 1 ਇੰਚ ਅਸੀਂ ਸੀਨ ਦਾ ਲਵਾਂਗੇ, 17 ਇੰਚ। ਇਸੇ ਤਰ੍ਹਾਂ ਕਲੀਆਂ 31.5 ਪਲੱਸ 1 ਕਰਕੇ 32.5। ਚੌੜਾਈ ਹੈਗੀ ਹੈ, ਵਿਡਥ ਹੈ ਜਿਹੜੀ ਹੈ ਕਲੀਆਂ ਦੀ, ਠੀਕ ਹੈ, 3.5 ਨੀਚੋਂ ਨੇ ਤੇ 1 ਇੰਚ ਅਸੀਂ ਸੀਨ ਦਾ ਲੈ ਕੇ 4.5। ਉੱਪਰੋਂ ਹੈਗੀਆਂ ਨੇ, ਅਸੀਂ 3 ਕਟਾਈ ਕਰਾਂਗੇ, ਕਿਉਂਕਿ 4.5 ਤੋਂ ਅਸੀਂ 1.5 ਇੰਚ ਘੱਟ ਕਟਾਈ ਕਰਨੀ ਹੈ, ਠੀਕ ਹੈ, ਉੱਪਰੋਂ ਜਿੰਨੀਆਂ ਤੁਸੀਂ ਨੀਚੇ ਲੈਣੀਆਂ ਨੇ। ਬਾਂਹ ਹੈਗੀ ਹੈ 22.5 ਪਲੱਸ 1 ਇੰਚ ਕਰਕੇ 23.5। ਇਸੇ ਤਰ੍ਹਾਂ ਮੋਢਾ, ਠੀਕ ਹੈ, 9.5 ਕਟਾਈ ਕਰਾਂਗੇ। ਇੱਕ ਜੋ ਟ੍ਰਿੰਗਲ ਲੱਗਦੀ ਹੈ, ਠੀਕ ਹੈ, ਉਹ ਅਸੀਂ 4.5 ਤੇ 3.5, ਲੈਂਥ 4.5 ਤੇ ਵਿਡਥ 3.5। ਇਸੇ ਤਰ੍ਹਾਂ ਗਲੇ ਦੀ ਚੌੜਾਈ ਹੈ ਜਿਹੜੀ, ਉਹ ਅਸੀਂ 2 ਇੰਚ ਤੇ ਰੱਖਾਂਗੇ, ਠੀਕ ਹੈ। ਗਰਦਨੀ ਹੈ 15.5 ਇੰਚ ਤਿਆਰ ਹੈ ਤੇ ਜਿਹੜੀ ਫੱਟੀ ਹੈ ਉਹ ਅਸੀਂ 12.5 ਲਵਾਂਗੇ। 12.5 ਲੈ ਕੇ ਫਿਰ ਨੀਚੋਂ ਜਿਹੜੀ ਫੋਲਡ ਹੁੰਦੀ ਹੈ ਥੋੜ੍ਹੀ, ਟੋਟਲ 14 ਇੰਚ ਬਣ ਜੇਗੀ। ਹੁਣ ਅਸੀਂ ਇਸ ਦੀ ਕਟਾਈ ਸਟਾਰਟ ਕਰਦੇ ਹਾਂ। ਹਾਂਜੀ, ਇਹ ਅਸੀਂ 5 ਮੀਟਰ ਵਾਈਟ ਕੁੜਤੇ ਪਜਾਮੇ ਦਾ ਕੱਪੜਾ ਲਿਆ। ਇਸ ਨੂੰ ਅਸੀਂ ਇਸ ਤਰ੍ਹਾਂ ਡਬਲ ਫੋਲਡ ਕੀਤਾ, ਠੀਕ ਹੈ, ਕਿਉਂਕਿ ਜਿਹੜੀ ਇਸ ਦੀ ਚੌੜਾਈ ਹੈ, ਜੋ ਅਸੀਂ ਸੈਂਟਰ 'ਚੋਂ ਚੌੜਾਈ ਲੈਣੀ ਹੈ, ਜਿੰਨਾ ਤੀਰਾ ਹੈ, ਤੁਸੀਂ ਸੈਂਟਰ ਵਾਲੇ ਪੱਲੇ ਉਨੇ ਹੀ ਲੈਣੇ ਨੇ ਜਿੰਨਾ ਤੀਰਾ ਹੋਏਗਾ। ਤੀਰਾ ਇਹ ਹੈਗਾ ਟੋਟਲ 17, ਹਾਂਜੀ, 17.5 ਹੈ ਟੋਟਲ। ਤੀਰਾ ਸਾਡਾ 16.5 ਹੈ, ਬਿਲਕੁਲ ਪਰਫੈਕਟ ਆਏਗਾ, ਕਿਉਂਕਿ 1 ਇੰਚ ਅਸੀਂ ਪਲੱਸ ਲਿਆ। ਤੇ ਇਸ ਦੀ ਲੈਂਥ ਹੈਗੀ ਹੈ 42 ਤਿਆਰ ਹੈ, ਤਾਂ ਅਸੀਂ ਇਹ 43 ਇੰਚ ਤੇ ਕਟਾਈ ਕਰਾਂਗੇ, ਠੀਕ ਹੈ। 42 ਤਿਆਰ ਹੈ, ਅਸੀਂ 43 ਇੰਚ ਤੇ ਕਟਾਈ ਕਰਾਂਗੇ। ਦੋਨੋਂ ਸਾਈਡ 43 ਲੈ ਕੇ ਮੈਂ ਨਿਸ਼ਾਨ ਲਾ ਲਿਆ 43 ਇੰਚ ਦਾ। ਇੱਥੋਂ ਅਸੀਂ ਹੁਣ 43 ਇੰਚ ਕਟਾਈ ਕਰਾਂਗੇ।
ਹਾਂਜੀ, ਇਹ ਅਸੀਂ ਉੱਪਰੋਂ ਕਟਾਈ ਕਰ ਲਈ। ਹੁਣ ਇਹ ਜਿਹੜੇ ਡਬਲ ਫੋਲਡ ਪੱਲੇ ਲਏ ਸੀ, ਹੁਣ ਇਹ ਅਸੀਂ ਸਾਈਡਾਂ ਤੋਂ ਕਟਾਈ ਕਰ ਲੈਂਦੇ ਹਾਂ। ਹਾਂਜੀ, ਹੁਣ ਇਹ ਪੀਸ ਅਸੀਂ ਡਬਲ ਫੋਲਡ ਕਰਕੇ ਰੱਖ ਲਏ ਨੇ ਇਸ ਤਰ੍ਹਾਂ ਦੋਨੋਂ ਪੀਸ, ਠੀਕ ਹੈ, ਫਰੰਟ ਵਾਲਾ ਤੇ ਬੈਕ ਵਾਲਾ ਇਸ ਤਰ੍ਹਾਂ। ਤੇ ਜਿਹੜਾ ਫਰੰਟ ਵਾਲਾ ਪੀਸ ਹੈ ਉਹ ਤੁਸੀਂ 1 ਇੰਚ ਕੱਟ ਲੈਣਾ ਉੱਪਰੋਂ, 1 ਇੰਚ ਦੀ ਕਾਟ ਛੋਟਾ ਕਰ ਲੈਣਾ, ਯਾਨੀ ਕਿ ਪਿਛਲਾ ਪੀਸ 1 ਇੰਚ ਵੱਡਾ ਰੱਖਣਾ, ਅਗਲਾ ਪੀਸ 1 ਇੰਚ ਛੋਟਾ ਰੱਖਣਾ। ਇਹ ਦੇਖੋ, ਹੁਣ ਅਸੀਂ 1 ਇੰਚ ਤੇ ਮਾਰਕ ਕਰ ਲਿਆ। ਹੁਣ ਅਸੀਂ ਇਸ ਦੀ ਕਟਿੰਗ ਕਰ ਲਾਂਗੇ। ਅਸੀਂ 1 ਇੰਚ ਦੀ ਕਟਿੰਗ ਕਰ ਲਈ, ਅਗਲਾ ਪੀਸ 1 ਇੰਚ ਛੋਟਾ ਰੱਖ ਲਿਆ। ਹੁਣ ਅਸੀਂ ਇੱਥੋਂ ਜੋ ਗਲਾ ਲੈਣਾ, ਗਲੇ ਦੀ ਚੌੜਾਈ ਅਸੀਂ ਤਕਰੀਬਨ 2 ਇੰਚ ਚੌੜਾਈ ਲਵਾਂਗੇ। ਜਿਵੇਂ ਸਾਡਾ ਤੀਰਾ ਸੀਗਾ 17, 8.5 ਹੈ ਇਹ, ਠੀਕ ਹੈ, ਬਸ ਇੱਥੋਂ 2 ਇੰਚ ਅਸੀਂ ਚੌੜਾਈ ਲਵਾਂਗੇ ਗਲੇ ਦੀ। ਇਸੇ ਤਰ੍ਹਾਂ ਅੱਗੋਂ 2 ਇੰਚ ਤੇ ਅਸੀਂ ਨਿਸ਼ਾਨ ਲਗਾਵਾਂਗੇ, ਠੀਕ ਹੈ। ਤਾਂ ਇੱਥੋਂ ਅਸੀਂ ਅੱਧੇ ਇੰਚ ਦੀ ਕਾਟ ਪਾ ਦਾਂਗੇ, ਹਾਫ ਇੰਚ ਦੀ। ਇਸੇ ਤਰ੍ਹਾਂ ਉੱਪਰੋਂ ਪਿਛਲੇ ਗਲੇ 'ਚ, ਸੌਰੀ ਪੀਸ 'ਚ, ਇਸੇ ਤਰ੍ਹਾਂ ਅਗਲੇ ਪੀਸ 'ਚ, ਠੀਕ ਹੈ। ਹਾਫ ਇੰਚ ਦੀ ਅਸੀਂ ਕਾਟ ਪਾ ਕੇ ਇਹਨੂੰ ਇਹਦੇ ਨਾਲ ਅਸੀਂ ਮਿਲਾ ਦਾਂਗੇ। ਇਸੇ ਤਰ੍ਹਾਂ ਇਸ ਨੂੰ ਫਿਰ ਅਸੀਂ ਇਸ ਨੂੰ ਕੱਟ ਦਾਂਗੇ ਇੱਥੋਂ। ਹਾਂਜੀ, ਅੱਗੋਂ ਅਸੀਂ ਇੱਥੋਂ 4.5 ਇੰਚ ਇਸ ਤਰ੍ਹਾਂ ਲਵਾਂਗੇ, ਠੀਕ ਹੈ। ਤਾਂ ਇਸ ਨੂੰ ਥੋੜ੍ਹੀ ਜਿਹੀ ਅਸੀਂ ਇਸ ਤਰ੍ਹਾਂ ਗੁਲਾਈ ਸ਼ੇਪ ਦੇਵਾਂਗੇ। ਇਸੇ ਤਰ੍ਹਾਂ ਅਸੀਂ ਪਿੱਛੋਂ 1 ਇੰਚ ਬੈਕ ਸਾਈਡ ਤੋਂ ਫਿਰ ਅਸੀਂ ਇਸ ਦੀ ਵੀ ਕਟਿੰਗ ਕਰਾਂਗੇ। ਹਾਂਜੀ, ਹੁਣ ਅਸੀਂ ਇਹ ਕਟਿੰਗ ਕਰ ਲਈ। ਹੁਣ ਜਿਹੜੀ ਸਾਡੀ ਫੱਟੀ ਸੀ, ਫੱਟੀ ਦੀ ਸਾਡੀ ਹੈਗੀ ਸੀ ਲੈਂਥ 12.5। ਹਾਂਜੀ, ਸਾਡੀ ਫੱਟੀ ਦੀ ਲੈਂਥ 12.5 ਸੀ, ਅਸੀਂ ਇੱਥੋਂ 12.5 ਕਟਾਈ ਕਰਨੀ ਹੈ, ਠੀਕ ਹੈ, ਕਿਉਂਕਿ ਜੇ ਅਸੀਂ ਇੱਥੋਂ 12.5 ਕਟਾਈ ਕਰਾਂਗੇ ਤਾਂ ਫੱਟੀ ਬਹੁਤ ਛੋਟੀ ਰਹਿ ਜਾਏਗੀ। ਇੱਥੋਂ ਅਸੀਂ 12.5 ਕਟਾਈ ਕਰਨੀ। ਹੁਣ ਅਸੀਂ ਇਸ ਨੂੰ ਵੀ ਸੈਂਟਰ 'ਚੋਂ ਕੱਟਾਂਗੇ। ਇੱਕ ਪੀਸ ਆਪਾਂ ਅਲੱਗ ਕਰ ਦਿੰਦੇ ਹਾਂ, ਸਿਰਫ ਅਸੀਂ ਫਰੰਟ ਪੀਸ ਲੈਣਾ। ਫਰੰਟ ਪੀਸ ਨੂੰ ਅਸੀਂ ਇੱਥੇ 12.5 'ਤੇ ਮੈਂ ਮਾਰਕ ਕਰ ਲਿਆ।
ਹਾਂਜੀ, ਇੱਥੋਂ ਅਸੀਂ 12.5, ਠੀਕ ਹੈ, ਫੱਟੀ ਇਹ ਕੱਟ ਲਈ ਹੈ। ਹੁਣ ਇਹ ਸਾਡਾ ਅਗਲਾ ਪੀਸ ਫਰੰਟ ਪੀਸ ਹੈ, ਇਹਦੀ ਫੱਟੀ ਕੱਟ ਚੁੱਕੀ ਹੈ। ਹੁਣ ਅਸੀਂ ਇਸ ਦੀਆਂ ਕਲੀਆਂ ਕੱਟਾਂਗੇ। ਹਾਂਜੀ, ਹੁਣ ਅਸੀਂ ਕਲੀਆਂ ਕੱਟਣੀਆਂ ਨੇ, ਲੇਕਿਨ ਉਸ ਤੋਂ ਪਹਿਲਾਂ ਅਸੀਂ ਬਾਹਾਂ ਦੀ ਕਟਿੰਗ ਕਰਾਂਗੇ, ਕਿਉਂਕਿ ਬਾਹਾਂ ਜੇ ਅਸੀਂ ਇਸ ਤਰ੍ਹਾਂ ਫੋਲਡ ਕਰਕੇ ਕਰਦੇ ਹਾਂ, ਠੀਕ ਹੈ, ਬੱਚੇ ਦੀ ਜੇ ਆਪਾਂ ਘੱਟ ਘੱਟ ਜਾਣੀ ਕਿ ਚੌੜਾਈ ਲੈਣੀ ਹੋਵੇ ਇੱਥੋਂ ਬਾਜੂ ਦੀ, ਤਾਂ ਇੱਥੇ ਫੋਲਡ ਕਰਕੇ ਇਸ ਤਰ੍ਹਾਂ ਫੋਰ ਫੋਲਡ ਕਰਕੇ ਬਾਂਹ ਨਿਕਲ ਆਉਂਦੀ ਹੈ। ਲੇਕਿਨ ਇੱਥੇ ਇਹ ਫੋਰ ਫੋਲਡ ਕਰਕੇ ਥੋੜ੍ਹਾ ਜਿਹਾ ਘੱਟ ਪੈਂਦਾ, ਇਹ ਹੈਗਾ ਸਿਰਫ 8.5। ਲੇਕਿਨ ਆਪਾਂ ਬਾਂਹ ਤਿਆਰ ਲੈਣੀ ਆ, ਆਪਾਂ ਬਾਂਹ 9 ਤਿਆਰ ਲੈਣੀ ਹੈ, 9 ਤਿਆਰ ਲੈਣੀ ਹੈ ਬਾਂਹ, ਆਪਾਂ 9.5 ਕਟਾਈ ਕਰਨੀ ਹੈ। ਇਸ ਕਰਕੇ ਇਹ ਆਪਾਂ ਨੂੰ ਘੱਟ ਲੈ, ਤਾਂ ਆਪਾਂ ਫਿਰ ਇਸ ਤਰ੍ਹਾਂ ਕਰਕੇ ਇਸ ਕੱਪੜੇ 'ਚੋਂ ਸਾਈਡਾਂ ਤੋਂ ਇਸ ਤਰ੍ਹਾਂ ਮੋੜ ਕੇ ਬਾਹਾਂ ਬਣਾਵਾਂਗੇ ਇਸ ਤਰ੍ਹਾਂ, ਅਤੇ ਜਿਹੜਾ ਕੱਪੜਾ ਬਚ ਗਿਆ ਇੱਥੋਂ ਉਹਦੀਆਂ ਆਪਾਂ ਕਲੀਆਂ ਕੱਟ ਕਰਾਂਗੇ। ਹਾਂਜੀ, ਹੁਣ ਇਹ ਅਸੀਂ 22.5 ਬਾਂਹ ਤਿਆਰ ਹੈ, ਤਾਂ 23.5 ਇੰਚ ਇਸ ਤਰ੍ਹਾਂ ਅਸੀਂ ਇਹ 23.5 ਇੰਚ ਕੱਪੜਾ ਫੋਲਡ ਕਰ ਲਿਆ। ਹੁਣ ਅਸੀਂ ਇਸ ਦੀ 23.5 ਇੰਚ ਡਬਲ ਫੋਲਡ ਦੀ ਕਟਾਈ ਕਰ ਲੈਂਦੇ ਹਾਂ। ਹਾਂਜੀ, ਇਹ ਕੱਪੜਾ ਅਸੀਂ ਕੱਟ ਕਰ ਲਿਆ ਬਾਜੂ ਦਾ। ਹੁਣ ਅਸੀਂ ਬਾਂਹ ਇਸ 'ਚੋਂ, ਕਿਉਂਕਿ ਇਹ ਜਿਹੜੀ ਬਾਂਹ ਹੁੰਦੀ ਹੈ ਕਲੀ ਵਾਲੇ ਕੁੜਤੇ ਦੀ, ਉਹਦੇ ਉੱਪਰੋਂ ਕਾਟ ਨਹੀਂ ਪੈਂਦੀ, ਉਹ ਬਿਲਕੁਲ ਸਟਰੇਟ ਹੁੰਦੀ ਹੈ, ਸਿੱਧੀ। ਤਾਂ ਆਪਣੀ ਬਾਂਹ ਦੀ ਜਿਵੇਂ ਆਪਣੀ ਲੈਂਥ ਸੀਗੀ 22.5, 9.5, ਅਸੀਂ 9.5 ਇੱਥੋਂ ਕਟਾਈ ਕਰਨੀ ਹੈ। ਇੱਥੋਂ ਅਸੀਂ 9.5 ਇੰਚ ਬਾਂਹ ਲੈਣੀ ਆ, ਜੋ ਚੌੜਾਈ ਆ ਬਾਂਹ ਦੀ 9.5 ਇੰਚ ਆ। ਨਹੀਂ ਸਾਡਾ ਡਬਲ ਫੋਲਡ ਕਰਕੇ ਲੈ ਲੈਂਦੇ, ਲੇਕਿਨ ਉਹ 8.5 ਬਣਦੀ ਸੀ, 1 ਇੰਚ ਬਾਂਹ ਸਾਡੀ ਹੈ ਜੋ ਉਹ ਘਟਦੀ ਸੀ। ਇਸ ਕਰਕੇ ਅਸੀਂ ਕੱਪੜੇ ਨੂੰ ਇਸ ਤਰ੍ਹਾਂ ਵੱਧ ਲਿਆ ਡਬਲ ਫੋਲਡ ਕਰਕੇ 9.5, ਠੀਕ ਹੈ। ਇਸੇ ਤਰ੍ਹਾਂ ਤੁਸੀਂ ਇੱਧਰੋਂ 9.5 ਲੈ ਲੈਣਾ। ਇੱਕ ਵਾਰੀ ਸੈਂਟਰ 'ਚੋਂ ਮਾਰਕ ਆਪਾਂ ਕਰ ਲੈਂਦੇ ਹਾਂ 9.5, ਠੀਕ ਹੈ। ਹੁਣ ਇਹ ਸਾਡੀ 9.5 ਬਾਂਹ ਹੈ, ਤਾਂ ਇਸ ਨੂੰ ਅਸੀਂ ਇੱਥੋਂ ਕੱਟ ਕਰ ਲਾਂਗੇ।
ਹਾਂਜੀ, ਇਹ ਸਾਡੀ ਅਸੀਂ ਬਾਂਹ ਕੱਟ ਕਰ ਲਈ ਆ। ਇਹ ਹੁਣ ਅਸੀਂ ਜਿਵੇਂ ਆਮ ਕੁੜਤੇ 'ਚ ਜਾਂ ਲੇਡੀਜ਼ ਸ਼ਰਟ 'ਚ ਜਾਂ ਜੈਂਟਸ ਕੁੜਤੇ 'ਚ ਇੱਥੋਂ ਕਾਟ ਪਾਉਂਦੇ ਹਾਂ, ਇਸ ਜੋ ਕਲੀਦਾਰ ਕੁੜਤਾ ਹੈ ਉਹਦੇ 'ਚ ਕਾਟ ਨਹੀਂ ਪਏਗੀ, ਉਹਦੇ 'ਚ ਇਹ ਬਾਂਹ ਬਿਲਕੁਲ ਸਿੱਧੀ ਇਸੇ ਤਰ੍ਹਾਂ ਜੜੀ ਜਾਏਗੀ। ਇਹ ਆਪਾਂ ਬਿਲਕੁਲ ਸਿੱਧੀ ਰੱਖਣੀ ਹੈ ਬਾਂਹ ਇਸੇ ਤਰ੍ਹਾਂ। ਇੱਥੋਂ ਅਸੀਂ ਕੱਟ ਲਾਂਗੇ ਕਿਉਂਕਿ ਇਹ ਫੋਲਡ ਕੀਤਾ ਹੋਇਆ ਸੀ ਨਾ ਸਾਡਾ। ਇੱਥੋਂ ਅਸੀਂ ਕੱਟ ਲਈ ਬਾਂਹ। ਅੱਗੋਂ ਜਿਵੇਂ ਇੱਥੋਂ ਅਸੀਂ 9, 9.5 ਲਈ ਸੀ ਤਾਂ ਅੱਗੋਂ 5 ਤਿਆਰ ਹੈ, ਤਾਂ ਅਸੀਂ 6.5 'ਤੇ ਕਟਾਈ ਕਰ ਲਾਂਗੇ, ਠੀਕ ਹੈ। ਜਾਂ ਅੱਗੋਂ ਅਸੀਂ ਥੋੜ੍ਹੀ ਵੱਧ ਵੀ ਰੱਖ ਸਕਦੇ ਹਾਂ, 5.5 ਵੀ ਰੱਖ ਸਕਦੇ ਹਾਂ। ਅਸੀਂ ਇੱਥੇ 7 ਇੰਚ 'ਤੇ ਕਟਾਈ ਕਰਾਂਗੇ ਕਿਉਂਕਿ ਇਹ ਬਾਂਹ ਅੱਗੋਂ ਖੁੱਲ੍ਹੀ ਹੁੰਦੀ ਹੈ, ਲੂਜ ਹੀ ਹੁੰਦੀ ਹੈ, ਠੀਕ ਹੈ। ਇੰਨਾ ਸਾਡਾ ਇਸ ਤਰ੍ਹਾਂ ਫੋਲਡ ਹੋ ਜਾਏਗਾ ਵਿੱਚ, ਠੀਕ ਹੈ। ਇਸ ਤਰ੍ਹਾਂ ਇਸ ਕਰਕੇ ਅਸੀਂ ਇੱਥੋਂ 7 ਇੰਚ 'ਤੇ, ਠੀਕ ਹੈ, 7 ਇੰਚ 'ਤੇ ਕਟਾਈ ਕਰਾਂਗੇ। ਤਾਂ ਅਸੀਂ ਇਸ ਨੂੰ ਸਿੱਧਾ ਕਰ ਲੈਂਦੇ ਹਾਂ ਇਸ ਤਰ੍ਹਾਂ। ਇਸ ਤਰ੍ਹਾਂ ਅਸੀਂ ਇੱਥੋਂ ਮਾਰਕ ਲਗਾ ਲਾਂਗੇ। ਇਹ ਤਾਂ ਸਿੰਪਲ ਹੈ, ਜਿਵੇਂ ਅਸੀਂ ਬਾਕੀ ਇਸ ਤਰ੍ਹਾਂ ਅਸੀਂ ਮਾਰਕ ਲਗਾ ਕੇ ਇੱਥੋਂ ਅਸੀਂ ਜੋ ਬਾਂਹ ਦੀ ਆ ਉਹ ਕਟਾਈ ਕਰ ਲਾਂਗੇ। ਅਸੀਂ ਇੱਥੇ ਸੈਂਟਰ 'ਚ ਬਾਂਹ ਦੇ ਉੱਪਰ ਸੈਂਟਰ 'ਚ ਕੱਟ ਲਗਾ ਦਾਂਗੇ, ਠੀਕ ਹੈ। ਇਹ ਸਾਡੀ ਬਾਂਹ ਦੀ ਕਟਾਈ ਹੈ ਜੋ ਹੋ ਚੁੱਕੀ ਹੈ। ਹੁਣ ਅਸੀਂ ਜੋ ਇਹ ਕੱਪੜਾ ਸੀ ਸਾਈਡ ਤੋਂ, ਜੋ ਸਾਈਡ ਤੋਂ ਬਾਹਾਂ ਦੇ ਸਾਈਡ ਤੋਂ ਅਸੀਂ ਕੱਪੜਾ ਕੱਢਿਆ, ਅਸੀਂ ਉਸ ਦੀਆਂ ਕਲੀਆਂ ਕੱਟਾਂਗੇ, ਠੀਕ ਹੈ। ਹਾਂਜੀ, ਜਿਵੇਂ ਕਲੀਆਂ ਦੀ ਲੰਬਾਈ ਇੱਥੋਂ ਆਪਾਂ ਕਲੀਆਂ ਦੀ ਲੰਬਾਈ 31.5 ਤਿਆਰ ਸੀ, 1 ਇੰਚ ਨੀਚੇ ਫੋਲਡ ਹੋ ਜਾਏਗਾ, 32.5 ਲੈਣੀ ਸੀ। ਇਹ ਤੁਸੀਂ ਇਸ ਤਰ੍ਹਾਂ ਪਹਿਲਾਂ ਮਿਣ ਕੇ ਵੀ 32.5 ਲੈ ਸਕਦੇ ਹੋ, ਆ ਦੇਖੋ 32.5, ਜਾਂ ਇੱਕ ਤਰੀਕਾ ਹੋਰ ਹੈ, ਤੁਸੀਂ ਇੱਥੇ ਠੀਕ ਹੈ ਮੈਜ਼ਰਮੈਂਟ ਕਰਕੇ ਵੀ 32.5 ਲੈ ਸਕਦੇ ਹੋ, ਠੀਕ ਹੈ। ਉਹ ਤਾਂ ਤੁਸੀਂ ਜਿੰਨਾ ਕੁੜਤੇ ਦੀ ਲੰਬਾਈ ਰੱਖਣੀ ਉਹਦੇ ਹਿਸਾਬ ਨਾਲ ਜਿਹੜਾ ਤੁਹਾਡੇ ਕੋਲ ਨਾਪ ਹੋਏਗਾ, ਠੀਕ ਹੈ। ਜਾਂ ਫਿਰ ਤੁਸੀਂ ਜਿਹੜੀ ਇਹ ਬਾਂਹ ਉੱਪਰੋਂ ਬਾਜੂ ਕੱਟੀ ਸੀ ਤਾਂ ਉੱਪਰੋਂ ਅੱਧਾ ਇੰਚ ਆ ਦੇਖੋ ਇਸ ਤਰ੍ਹਾਂ ਫੋਲਡ ਹੋ ਜਾਏਗਾ ਇਹ ਕੱਪੜਾ, ਇੰਨਾ ਸੀਨ 'ਚ ਆ ਕੇ ਇਹਨੂੰ ਤੁਸੀਂ ਇਸ ਤਰ੍ਹਾਂ ਫੋਲਡ ਕਰ ਸਕਦੇ ਹੋ ਉੱਪਰੋਂ ਅੱਧਾ ਇੰਚ, ਕਿਉਂਕਿ ਵਿੱਚ ਸੀਨ ਦੇ ਆ ਜਾਏਗਾ। ਤਾਂ ਸਾਡਾ ਜਿਹੜਾ ਅਸੀਂ ਮੋਢਾ ਕੱਟਿਆ ਸੀ ਉੱਪਰੋਂ ਬਾਂਹ ਦਾ ਕੱਪੜਾ, ਠੀਕ ਹੈ, ਉਹਦੇ ਨਾਲ ਇਸ ਤਰ੍ਹਾਂ ਮੈਚ ਕਰਕੇ ਵੀ ਤੁਸੀਂ ਇਹ ਕੱਟ ਸਕਦੇ ਹੋ, ਤਾਂ ਵੀ ਉਨਾ ਹੀ ਆਏਗਾ। ਦੇਖੋ ਆ ਦੇਖੋ, ਪੂਰਾ 32.5 ਆ ਰਿਹਾ, ਠੀਕ ਹੈ। ਇਸ ਤਰ੍ਹਾਂ ਵੀ ਕੱਟ ਸਕਦੇ ਹੋ ਤੁਸੀਂ। ਤਾਂ ਇਹ ਅਸੀਂ ਹੁਣ ਕਲੀਆਂ ਦੀ ਕਟਾਈ ਕਰਨ ਲੱਗੇ ਹਾਂ। 32.5 ਅਸੀਂ ਮੈਜ਼ਰਮੈਂਟ ਲੈ ਲਈ ਹੈ। ਇਹ ਅਸੀਂ ਕਲੀਆਂ, ਜਿਵੇਂ ਤੁਹਾਨੂੰ ਨਾਪ ਦੱਸਿਆ ਸੀ, ਇੱਥੋਂ 4.5 ਲੈਣੀਆਂ ਸੀ, ਲੇਕਿਨ ਅਸੀਂ ਸਾਡਾ ਕੱਪੜਾ ਘੱਟ ਬਚਿਆ ਤਾਂ ਅਸੀਂ ਦੂਸਰੀ ਸਾਈਡ ਦੀ ਲੈਣ ਦੀ ਬਜਾਏ ਥੋੜ੍ਹਾ ਜਿਹਾ ਸੀ ਇੰਚ ਘੱਟ ਦੇ ਦਾਂਗੇ। 4.5 ਦੀ ਬਜਾਏ ਅਸੀਂ 4 ਲੈ ਰਹੇ ਹਾਂ ਇੱਥੋਂ, ਠੀਕ ਹੈ। ਉੱਪਰੋਂ ਅਸੀਂ 1 ਇੰਚ, ਠੀਕ ਹੈ, ਕਲੀਆਂ ਨੇ ਜੋ ਨੀਚੋਂ 4 ਉੱਪਰੋਂ 3, 1 ਇੰਚ ਦੀ ਤਿਰਛੀ ਅਸੀਂ ਇੱਥੋਂ ਕਾਟ ਪਾਵਾਂਗੇ। ਇੱਥੇ ਅਸੀਂ ਤਿਰਛਾ, ਠੀਕ ਹੈ, 1 ਇੰਚ ਦਾ ਨਿਸ਼ਾਨ ਲਗਾ ਰਹੇ ਹਾਂ। ਇਹ ਬੱਚੇ ਦਾ ਤੁਸੀਂ ਨਾਪ ਬੱਚੇ ਦੇ ਹਿਸਾਬ ਨਾਲ ਲੈਣਾ, ਛੋਟੇ ਬੱਚਿਆਂ ਦੇ ਬਹੁਤ ਸੋਹਣੇ ਲੱਗਦੇ ਨੇ ਇਹ ਸੂਟ ਪਾਏ। ਇਹ ਮੈਂ ਫੁੱਲ ਨਾਪ ਦਾ ਬਣਾ ਰਹੀ ਹਾਂ। ਹੁਣ ਅਸੀਂ ਇਸ ਦੀ ਇਸ ਤਰ੍ਹਾਂ ਕਟਿੰਗ ਕਰਾਂਗੇ। ਹਾਂਜੀ, ਜੋ ਅਸੀਂ ਟ੍ਰਿੰਗਲ ਕੱਟਣੀ ਹੈ ਉਹ ਅਸੀਂ ਇਸ ਤਰ੍ਹਾਂ ਕੋਰਨਰ 'ਚੋਂ, ਠੀਕ ਹੈ, ਕੱਪੜਾ ਲੈਣਾ। ਕੋਰਨਰ 'ਚੋਂ 5 ਇੰਚ ਕੱਪੜਾ, 5 ਇੰਚ ਅਸੀਂ ਇਸ ਸਾਈਡ ਮੈਜ਼ਰਮੈਂਟ ਕਰਾਂਗੇ ਅਤੇ ਇੱਕ ਸਾਈਡ 3, 3.5 ਇੰਚ ਅਸੀਂ 3 ਇੰਚ ਇੱਕ ਸਾਈਡ ਮੈਜ਼ਰਮੈਂਟ ਕਰਾਂਗੇ। ਫਿਰ ਅਸੀਂ ਉਸ ਨੂੰ ਇਸ ਤਰ੍ਹਾਂ ਥੋੜ੍ਹਾ ਜਿਹਾ ਇੰਨਾ ਕੁ ਰੱਖ ਕੇ ਇਸ ਤਰ੍ਹਾਂ ਟ੍ਰਿੰਗਲ ਬਣਾ ਲਾਂਗੇ ਉਸਦੀ, ਇਸ ਤਰ੍ਹਾਂ ਫੋਲਡ ਕਰ ਲਾਂਗੇ ਅਸੀਂ, ਠੀਕ ਹੈ। ਇਹ 'ਤੇ ਅਸੀਂ ਇਸ ਤਰ੍ਹਾਂ, ਤੁਸੀਂ ਇਹ ਦੋਨੋਂ ਕੋਰਨਰ ਇਕੱਠੇ ਲੈ ਕੇ ਦੋ ਇਕੱਠੀਆਂ ਵੀ ਕੱਟ ਸਕਦੇ ਹੋ, ਠੀਕ ਹੈ, ਅਲੱਗ-ਅਲੱਗ ਵੀ ਕੱਟ ਸਕਦੇ ਹੋ। ਇਹ ਦੇਖੋ, ਇਸ ਤਰ੍ਹਾਂ ਇਹ ਆਪਣੀ, ਠੀਕ ਹੈ, ਜਿਵੇਂ ਮਿਆਨੀ ਕੱਟਦੇ ਹਾਂ ਬਿਲਕੁਲ ਉਸੇ ਤਰ੍ਹਾਂ ਹੈ। ਇੱਕ ਇਹ ਟ੍ਰਿੰਗਲ ਬਣ ਗਈ ਹੈ ਅਤੇ ਦੂਸਰੀ ਅਸੀਂ ਟ੍ਰਿੰਗਲ ਕੱਟ ਲਈ ਹੈ। ਹੁਣ ਅਸੀਂ ਤੁਹਾਨੂੰ ਇਹ ਦੇਖੋ, ਇਸ ਤਰ੍ਹਾਂ ਅਸੀਂ, ਠੀਕ ਹੈ, ਇੱਥੇ ਬਾਹਾਂ ਜੜ ਲੈਣੀਆਂ ਨੇ, ਇੱਥੇ ਅਸੀਂ ਕਲੀਆਂ ਜੜ ਲੈਣੀਆਂ ਨੇ। ਕਲੀਆਂ ਜੜਦੇ ਹੋਏ ਤੁਸੀਂ ਇੱਕ ਧਿਆਨ ਰੱਖਣਾ ਹੈ ਕਿ ਜੋ ਕਲੀਆਂ ਦੀ ਤਿਰਛੀ ਸਾਈਡ ਹੈ ਉਹ ਅੰਦਰ ਨੂੰ ਰੱਖਣੀ ਹੈ, ਜੋ ਕਲੀਆਂ ਮਤਲਬ ਜਿਹੜੀ ਸਟਰੇਟ ਸਾਈਡ ਹੈ ਉਹ ਬਾਹਰ ਨੂੰ, ਕਿਉਂਕਿ ਜਦੋਂ ਅਸੀਂ ਇਹਨੂੰ ਫੋਲਡ ਕਰਾਂਗੇ ਫਿਰ ਇਹ ਇਸ ਤਰ੍ਹਾਂ ਆਸਾਨੀ ਨਾਲ ਫੋਲਡ ਹੋ ਜਾਏਗਾ। ਨਹੀਂ ਤਾਂ ਜੇ ਅਸੀਂ ਤਿਰਛੀ ਸਾਈਡ ਤੋਂ ਫੋਲਡ ਕਰਾਂਗੇ ਤਾਂ ਇੱਥੇ ਸਾਡੇ ਘੇਰੇ 'ਚ ਵਲ ਪੈ ਜਾਣਗੇ, ਠੀਕ ਹੈ। ਅਤੇ ਇਸ ਤਰ੍ਹਾਂ ਇੱਥੇ ਇਹ ਟ੍ਰਿੰਗਲ ਅਸੀਂ ਇਸ ਤਰ੍ਹਾਂ ਇੱਥੇ ਜੜ ਦੇਣੀ ਹੈ, ਠੀਕ ਹੈ।
ਇਸ ਤਰ੍ਹਾਂ, ਠੀਕ ਹੈ। ਇਹ ਤੁਹਾਡਾ ਕਲੀਆਂ ਵਾਲਾ ਕੁੜਤਾ ਹੈ ਜੋ ਤਿਆਰ ਹੋ ਜਾਏਗਾ। ਨੈਕਸਟ ਵੀਡੀਓ ਵਿੱਚ ਆਪਾਂ ਇਸ ਦੀ ਸਟਿਚਿੰਗ ਤੁਹਾਨੂੰ ਦੱਸਾਂਗੇ। ਜੇ ਤੁਸੀਂ ਅਜੇ ਤੱਕ ਸਾਡਾ ਚੈਨਲ subscribe ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ subscribe ਜ਼ਰੂਰ ਕਰਿਓ, ਵੀਡੀਓ ਨੂੰ share ਜ਼ਰੂਰ ਕਰਿਓ। ਜੇ ਵੀਡੀਓ ਚੰਗੀ ਲੱਗੀ ਹੋਵੇ, ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਵੱਧ ਤੋਂ ਵੱਧ share ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you.